ਲੋ ਜੀ, ਅਸੀਂ ਅੱਜ ਨੂਡਲਸ ਬਣਾ ਰਹੇ ਹਾਂ ਤੇ ਨੂਡਲਸ ਵਿੱਚ ਅਸੀਂ ਕੀ ਕੀ ਪਾ ਰਹੇ ਸੀ? ਸ਼ਿਮਲਾ ਮਿਰਚ, ਪਰਵਲ, ਪਿਆਜ਼, ਗਾਜਰ, ਆਲੂ, ਟਮਾਟਰ, ਹਰੀ ਮਿਰਚ। ਨੂਡਲਸ ਸਾਰਾ ਕੁਝ ਕੱਟ ਲਿਆ ਤੇ ਕਰੀ ਪੱਤਾ ਵੀ ਰੱਖ ਲਿਆ ਸੀ। ਪਾਣੀ ਵਿੱਚ ਪਾਇਆ ਸੀ ਥੋੜਾ ਨਮਕ ਤੇ ਆਇਲ, ਤੇ ਮੈਂ ਉਬਲਦਾ ਪਿਆ ਸੀ ਤੇ ਮੈਂ ਪਾਤੇ ਵਿੱਚ ਨੂਡਲਸ। ਹੁਣ ਅਸੀਂ ਇਹਨੂੰ ਕਰਕੇ ਬੋਇਲ ਫਿਰ ਲਾ। ਲੋ ਜੀ, ਦੇਖੋ, ਅਸੀਂ ਬੋਇਲ ਕਰ ਲਏ। ਇਹਨਾਂ ਨੂੰ ਅਸੀਂ ਹੁਣ ਛਾਣ ਲਵਾਂਗੇ। ਅਸੀਂ ਇਹਦੇ ਲਈ ਹੁਣ ਡਰਾਈ ਫਰੂਟ ਰੈਡੀ ਕੀਤਾ ਹੈ। ਥੋੜੇ ਬਦਾਮਾਂ ਨੂੰ ਵਿੱਚ ਵਿਚਕਾਰ ਕੱਟ ਲਵਾਂਗੇ। ਆਹ ਦੇਖੋ ਜੀ, ਅਸੀਂ ਉਹਨਾਂ ਨੂੰ ਥੋੜਾ ਜਿਹਾ ਠੰਡੇ ਪਾਣੀ ਨਾਲ ਇਹਨੂੰ ਕਰ ਰਹੇ ਹਾਂ ਕਿ ਵਾਸ਼। ਫਿਰ ਅਸੀਂ ਇਹਨਾਂ ਨੂੰ ਤਾਂ ਪਾਣੀ ਜਦੋਂ ਨਿਚੜ ਜਾਏਗਾ ਤਾਂ ਇਹਨੂੰ ਖਿਲਾਰ ਕੇ ਰੱਖ ਲਾਂਗੇ। ਆਹ ਦੇਖੋ ਜੀ, ਸਾਡੇ ਨੂਡਲਸ ਐਨ ਕਿੰਨੇ ਵਧੀਆ ਬਣੇ ਨੇ। ਔਰ ਇਹਨੂੰ ਕੱਟ ਕੇ ਚੈੱਕ ਕਰ ਲਈਦਾ ਹੁੰਦਾ, ਵੈਸੇ ਤੇ ਹੁੰਦੇ ਨੇ, ਚੈੱਕ ਕਰ ਲਈਦਾ ਹੁੰਦਾ। ਥੋੜੀ ਜਿਹੀ ਨਾ ਮਾੜੀ ਜਿਹੀ ਜਵੈਣ ਪਾਈ ਹੈ, that is very beneficial for ਇਹਦੇ ਵਿੱਚ ਨਾ। ਹੁਣ ਆਹ ਦੇਖੋ, ਜਿਹੜੀ ਸਬਜ਼ੀਆਂ ਸੀ ਵਿਦ ਕੜੀ ਪੱਤਾ, ਇਹ ਸਾਰੀਆਂ ਦੇ ਸਾਰੀਆਂ ਅਸੀਂ ਇਹ 'ਚ ਪਾ ਦਾਂਗੇ। ਹੁਣ ਅਸੀਂ ਇਹਨਾਂ ਨੂੰ ਥੋੜਾ ਜਿਹਾ ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਾਂਗੇ, ਮਤਲਬ ਮਤਲਬ ਕੱਚੀਆਂ ਨਹੀਂ ਹੋਣੀ ਚਾਹੀਦੀਆਂ ਬਹੁਤੀਆਂ, ਇਹਨੂੰ ਪਕਾ ਲਾਂਗੇ ਕੁਛ ਪਾਉਣ ਤੋਂ ਪਹਿਲਾਂ। ਇਹਨੂੰ ਅਸੀਂ ਥੋੜਾ ਢੱਕ ਕੇ ਰੱਖਾਂਗੇ। ਹੁਣ ਅਸੀਂ ਡਰਾਈ ਫਰੂਟ ਵੀ ਸਾਰਾ ਨਾਲ ਹੀ ਪਾ ਦਾਂਗੇ ਤੇ ਥੋੜਾ ਇਹ ਵੀ ਸੌਫਟ ਹੋ ਜਾਏਗਾ ਇਹਦੇ ਨਾਲ ਹੀ। ਠੀਕ ਹੈ ਜੀ। ਅਸੀਂ ਥੋੜਾ ਜਿਹਾ ਜਿਹੜਾ ਮਸਾਲਾ ਮਸੂਲਾ ਪਾਉਣਾ, ਇਹ 'ਚ ਪਾ ਦਾਂਗੇ। ਅਸੀਂ ਨਮਕ ਪਾਵਾਂਗੇ ਥੋੜਾ ਟੇਸਟ ਅਨੁਸਾਰ, ਜਿੰਨਾ ਤੁਹਾਨੂੰ ਅੱਛਾ ਲੱਗਦਾ। ਤੇ ਇਹਦੇ 'ਚ ਮੈਂ ਥੋੜਾ ਜਿਹਾ ਪਾਵਾਂਗੀ ਜੀ ਕਾਲੀ ਮਿਰਚ, ਠੀਕ ਹੈ ਜੀ। ਥੋੜੀ ਜਿਹੀ ਪਾਵਾਂਗੇ ਅਸੀਂ ਲਾਲ ਮਿਰਚ। ਥੋੜਾ ਹਿਲਾ ਦਾਂਗੇ ਚੰਗੀ ਥੋੜਾ ਜਿਹਾ ਇਹਨੂੰ। ਅਸੀਂ ਹੁਣ ਇਹਨੂੰ ਵੀ ਢੱਕ ਦਾਂਗੇ ਕਿ ਥੋੜਾ ਮਸਾਲਾ ਚੰਗੀ ਤਰ੍ਹਾਂ ਰਚ ਜਾਏ ਇਹਦੇ 'ਚ। ਦੇਖੋ, ਸਾਡੀ ਸਬਜ਼ੀ ਹੋ ਗਈ ਹੈ ਜੀ, ਮਤਲਬ ਜੋ ਅਸੀਂ ਪਾਇਆ ਸੀ ਸਾਰਾ ਕੁਝ ਉਹ ਹੋ ਗਿਆ। ਹੁਣ ਅਸੀਂ ਇਹ 'ਚ ਪਾਵਾਂਗੇ ਨੂਡਲਸ। ਲੋ ਜੀ, ਅਸੀਂ ਨੂਡਲਸ ਪਾਤੇ ਨੇ। ਹੁਣ ਅਸੀਂ ਥੋੜਾ ਜਿਹਾ ਮਿਕਸ ਕਰ ਦਾਂਗੇ ਆਰਾਮ ਦੇ ਨਾਲ ਕਿ ਟੁੱਟਣ ਨਾ। ਤੁਸੀਂ ਦੇਖੋ, ਦੇਖ ਰਹੇ ਹੋਗੇ ਹੋਮਮੇਡ ਸਾਡੇ ਨੂਡਲਸ ਕਿੰਨੇ ਵਧੀਆ ਬਣ ਰਹੇ ਨੇ। ਹੁਣ ਇਹਦੇ 'ਚ ਅਸੀਂ ਸਾਡੀ ਥੋੜ੍ਹੀ ਹੀ ਬਣਾਣੀ ਸੋਸਿਸ ਪਾਣੀਆਂ ਨੇ, ਉਹ ਪਾਉਣ ਲੱਗੀ ਮੈਂ। ਅਸੀਂ ਜਿਹੜੀ ਇਹ 'ਚ ਪਾਵਾਂਗੇ ਅਸੀਂ ਮੈਂ ਸਿਰਫ ਇਹ 'ਚ ਪਾਉਂਗੀ ਟਮਾਟੋ ਸੋਸ, ਕਿਉਂਕਿ ਬਾਕੀ ਮੈਂ ਸਾਰੀਆਂ ਅਸੀਂ ਪਾਤੀਆਂ ਨੇ। ਕੋਈ ਮੈਂ ਰੈੱਡ ਚਿੱਲੀ ਵਗੈਰਾ ਨਹੀਂ ਪਾਉਂਗੀ ਕਿਉਂਕਿ ਬੱਚਿਆਂ ਨੇ ਵੀ ਖਾਣੀ ਹੁੰਦੀ। ਤੁਸੀਂ ਵੈਸੇ ਮਿਰਚ ਘੱਟ ਵੀ ਕਰ ਸਕਦੇ ਹੋ ਜੇ ਬੱਚਿਆਂ ਨੂੰ ਪਸੰਦ ਨਹੀਂ ਹੈ। ਤੇ ਆ ਦੇਖੋ, ਆਲਮੋਸਟ ਸਾਡੇ ਨੂਡਲਸ ਹੋ ਗਏ ਨੇ ਜਿਹੜੇ ਹੀ ਹੋਮਮੇਡ ਬਣਾਏ ਨੇ। ਠੀਕ ਹੈ, ਸੌਸ ਮੈਂ ਦੇਖੋ ਇੱਕੋ ਹੀ ਪਾਈ ਤੁਹਾਡੇ ਸਾਹਮਣੇ ਹਜੇ। ਤੇ ਇਹਨੂੰ ਬਿਲਕੁਲ ਤੁਸੀਂ ਸਿਮ 'ਚ ਰੱਖ ਕੇ ਜਦੋਂ ਨੂਡਲਸ ਪਾ ਰਹੇ ਹੋ, ਉਸ ਤੋਂ ਸਿਮ ਕਰ ਦੇਣੀ ਗੈਸ। ਹੁਣ ਥੋੜਾ ਹੀ ਦੇਖ ਸਕਦੇ ਥੋੜਾ ਚੱਕ ਕੇ ਕਿ ਕਿਸ ਤਰ੍ਹਾਂ ਨਮਕ ਹੈ, ਫਿਰ ਅਸੀਂ ਕੁਝ ਹੋਰ ਪਾਣਾ ਤੇ ਪਾ ਸਕਦੇ ਹਾਂ। ਠੀਕ ਹੈ, ਕੋ ਹੋਮਮੇਡ ਨਿਊਡਲਸ ਨੇ ਤਿਆਰ ਹੋ ਗਏ ਨੇ, ਜੋ ਕਿੰਨੇ ਫਸਟ ਕਲਾਸ ਨੇ। ਹੂੰ ਆ ਦੇਖੋ, ਅਸੀਂ ਥੋੜ੍ਹੇ ਜਿਹੇ ਆਪ ਹੀ ਬੱਚਿਆਂ ਵਾਸਤੇ, ਕਿਉਂਕਿ ਬੱਚੇ ਨੇ ਤੇ ਇਸ ਕਰਕੇ ਥੋੜ੍ਹੇ ਛੋਟੇ ਵੀ ਕਰ ਦਿੱਤੇ ਨੇ। ਔਰ ਇਹ ਸਾਡੀ ਹੋਮਮੇਡ ਇਮਲੀ ਦੀ ਚਟਨੀ, ਇਹਨਾਂ ਜਦੋਂ ਖਾਵਾਂਗੇ ਨਾ ਅਸੀਂ ਤੇ ਐਨ ਸਾਨੂੰ ਬਾਜ਼ਾਰ ਦੇ ਭੁੱਲ ਗਏ ਕਿ ਕਦੀ ਬਾਜ਼ਾਰ ਦੇ ਨੂਡਲਸ ਅਸੀਂ ਖਾਣੇ ਵੀ ਹੈ। ਤੇ ਪਲੀਜ਼ ਤੁਸੀਂ ਵੀ ਇਸ ਤਰ੍ਹਾਂ ਬਣਾਓ। ਨਾਲੇ ਮੇਰੀ ਵੀਡੀਓ ਦੇਖੋ ਪੂਰੀ ਐਂਡ ਤੋਂ ਲੈ ਕੇ ਹੁਣ ਤੱਕ, ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ, ਕਮੈਂਟ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਵੀ ਕਰ ਦੇਣਾ। Thank you so much.